ਪੈਸੇ ਤਾਂ ਹੈਗੇ ਨਹੀਂ ਸੀ। ਗੂਗਲ ਪੇ ਕਰ ਦਿੰਨਾ। ਕਰਦਾ ਮੁੰਡਾ ਫਰਨੀਚਰ ਦਾ ਤੇ ਬੈੱਡ ਕਿਤੇ ਉਹਨੇ ਤੇ ਨਹੀਂ ਘੱਲੇ।
ਉਹ ਦੰਦਾ ਗੁੜਕਾ
ਉਹਦੇ ਨੂੰ ਕਰੀ ਮਾੜਾ ਜਿਹਾ ਫੋਨ, ਉਹਦੇ ਨੂੰ ਕਰੀ। ਹਾਂ ਹੈ ਲੈ, ਕਹਿੰਦੀ ਸ਼ਗਨ ਵਾਲੇ ਦਿਨ ਪਾ ਲੂੰ ਇਹ ਮੈਂ। ਠੀਕ ਆ, ਧੋ ਕੇ ਬਾਅਦ ਵਿਆਹ ਵਾਲੇ ਦਿਨ ਪਾ ਲਈ। ਆ ਕੱਲ ਨੂੰ ਗਿਆ ਸੀ, ਕੋਈ ਸਿਲੈਕਟ ਕੀਤਾ ਸੀ ਕਿ ਲਹਿੰਗਾ ਵਿਆਹ ਵਾਲਾ ਬਰਾਤ ਤੇ?
ਉਹਨਾਂ ਨੇ ਮੈਨੂੰ ਫੋਟੋਆਂ ਤੇ ਵਿਖਾਉਂਦੇ ਸੀ ਤੇ ਪੁੱਛ ਲਿਓ ਫਿਰ, ਹਾਂਜੀ।
ਅਜੇ ਸਿਲੈਕਟ ਨਹੀਂ ਕੀਤਾ। ਅੱਛਾ। ਬਾਬਾ ਜੀ ਨੇ ਪਾਉਣਾ ਵਾ। ਆਹੋ, ਜਿਹੜਾ ਤੈਨੂੰ ਪਸੰਦ ਤੂੰ ਪਾ ਲਈ। ਅੱਗੇ ਪਾਉਣੀ।
ਨਾ ਨਹੀਂ, ਮੈਂ ਰੋਜ਼
ਹੈਂ? ਬਹੁਤ ਸੋਹਣਾ ਸੂਟ ਆ ਭੈਣੇ, ਇਹ ਤੁਹਾਨੂੰ ਮਿਲੂਗਾ 700 ਰੁਪਏ ਦੇ ਵਿੱਚ। ਠੀਕ ਹੈ।
ਅੱਛਾ, ਰੇਟ ਲੈਸ ਨਹੀਂ ਕਰਦੇ?
ਹੈ ਨਾ ਭੈਣੇ, ਮੇਰਾ ਰੇਟ ਇੱਕੋ ਹੀ ਆ। ਭੈਣ ਵਿਚੋਲਣ ਆ ਤੇ ਭੈਣੇ ਤੈਨੂੰ ਹੁਣੇ ਹੀ ਪਿੱਛੇ ਕਰੀ ਜਾਂਦੇ ਤਾਂ।
ਨਹੀਂ ਨਹੀਂ।
ਮੈਂ ਸੱਚ ਦਿੱਤਾ ਹੀ ਨਹੀਂ, ਮੈਂ ਤਾਂ ਗੂਗਲ ਪੇ ਕਰਾ ਲਈ, ਮੈਂ ਤਾਂ ਕੈਸ਼ ਨਹੀਂ ਹੈਗਾ। ਮੈਂ ਇਦਾਂ ਕਹਿ ਕਹਿ ਕੇ ਵਾਹਵਾ ਪੈਸੇ ਬਚਾ ਲੈਂਦਾ ਨਾਲ ਦੇ।
ਮੈਂ ਚਾਹ ਬਣਾਉਣੀ ਤੁਹਾਡੇ ਲਈ ਵਧੀਆ ਜੀ।
ਵੇਖ ਲਾ, ਉਹਦੇ ਘਰ ਤੇ ਜਾ ਕੇ ਬਣਾਉਣੀ ਬਣਾਉਣੀ ਤੇ 10 ਦਿਨ ਸਾਹ ਲੈ ਹੁਣ। ਇਹਦਾ ਧੋਕੇ ਮਾਰੀ ਜਾ ਬੈਠੀ ਬੈਠੀ।
ਆ ਤੁਹਾਨੂੰ ਫੇਰ ਪੈਸੇ ਦੇਣੇ ਪੈਣੇ ਜੋ।
ਮੈਂ ਤਾਂ ਪਹਿਲੇ ਰਹਿੰਦੇ ਮੇਰੇ ਤੇ।
ਤਾਂ ਤੁਹਾਨੂੰ ਕਹਿਣਾ ਆ ਜਾਓ, ਫੇਰ ਪੈਸੇ ਦੇਣੇ ਪੈਣੇ।
ਅੱਛਾ ਅੱਛਾ, ਹੈਂ, ਤੇਰਾ ਭਲਾ ਹੋ ਜੇ। ਸਤਿ ਸ਼੍ਰੀ ਅਕਾਲ। ਮੇਰੇ ਤੋਂ ਹੁਣ ਪੈਸੇ ਤਾਂ ਹੈਗੇ ਨਹੀਂ ਸੀ, ਗੂਗਲ ਪੇ ਕਰ ਦਿੰਨਾ। ਹੈ, ਗੂਗਲ ਪੇ ਤਾਂ ਕਰ ਦਿੰਨਾ ਵਾ। ਹੈ ਨਹੀਂ ਦੇ ਭੈਣ ਨੂੰ ਦੇ, ਮੈਂ ਗੂਗਲ ਪੇ ਕਰ ਦਿੰਨਾ। ਹੈ ਹਾਂ, ਚਲੋ ਭਲਾ ਹੋਵੇ ਭੈਣ ਦਾ। ਹੈਂ, ਤੇ ਤੁਸੀਂ ਦੇ ਦਿਓ ਤੇ ਮੈਂ ਗਾਂ।
ਤੇ ਤੁਸੀਂ ਦੇ ਦਿਓ ਫਿਰ ਕੀ ਆ।
ਹੈਂ, ਅੱਛਾ, ਹੋਰ ਚਲੋ ਵਧਾਈ ਹੋਵੇ ਭੈਣ ਨੂੰ। ਵਾਹਿਗੁਰੂ। ਦੂਜੀ ਮਾਣੋ ਕਿੱਥੇ ਆ? ਅੱਛਾ, ਹੈਂ, ਕਿੱਦਾਂ ਫਿਰ, ਠੀਕ ਠਾਕ?
ਵਧੀਆ।
ਚਲੋ ਵਧੀਆ, ਰੱਬ ਖੁਸ਼ ਰੱਖੇ ਮੇਰੀ ਭੈਣ ਨੂੰ। ਹੋਰ ਪੁੱਤ ਕਿੱਦਾਂ, ਠੀਕ ਆ? ਹਾਂ ਮਹਾਰਾਜ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਸਤਿ ਸ਼੍ਰੀ ਅਕਾਲ ਪੁੱਤ। ਇੱਥੇ ਭੈਣ ਇੱਕ ਮੇਜ਼ ਲੈ ਕੇ ਆਇਓ, ਛੋਟਾ ਜਿਹਾ ਮੇਜ਼ ਫੜ ਲੈ ਇੱਕ।
ਵੱਡਾ ਨਹੀਂ ਆ, ਛੋਟਾ।
ਛੋਟਾ ਹੀ ਦੇ ਦਿਓ ਕਿ। ਆ ਜਾ, ਬਹਿ ਜਾ ਭੈਣੋ। ਤੂੰ ਕਿੱਥੇ ਵੇਚ ਜਾਣਾ ਵਾ?
ਤਰਨ ਤਾਰਨ ਲਾਗੇ ਦਬੁਰਜੀ।
ਤਰਨ ਤਾਰਨ ਲੱਗੇ ਦੂਜ। ਕੀ ਆ ਕਰਦਾ ਮੁੰਡਾ?
ਉਹ ਦੰਦਾ ਗੁੜਕਾ
ਫਰਨੀਚਰ ਦਾ ਤੇ ਬੈੱਡ ਕਿਤੇ ਉਹਨੇ ਤੇ ਨਹੀਂ ਘੱਲੇ।
ਉਹ ਦੰਦਾ ਗੁੜਕਾ ਦਾ ਵੀ ਦਿਲ ਵਧੀਆ।
ਤੇ ਨਹੀਂ ਫਿਰ ਆਪਾਂ ਉਹਨੂੰ ਹੀ ਕਹਿ ਦੇਣਾ ਸੀ, ਨਾਲੇ ਤੇਰਾ ਦੋਵੇਂ ਬੰਨੇ ਫਾਇਦਾ ਹੋਣਾ ਸੀ ਨਾਲੇ। ਹੈ, ਸਹੀ ਗੱਲ ਆ। ਤਾਂ ਆਜੋ ਤੁਸੀਂ ਵੀ, ਕਿ ਡਰ ਲੱਗਦਾ ਵਾ? ਉਹਦੇ ਨੂੰ ਕਰੀ ਮਾੜਾ ਜਿਹਾ ਫੋਨ, ਉਹਦੇ ਨੂੰ ਕਰੀ। ਹਾਂ, ਉਹ ਭੱਜ ਗਈ। ਆਜੋ। ਅੱਜ ਤੇ ਕੋਈ ਚਾਅ ਚੜਨਾ ਚਾਹੀਦਾ ਤੁਹਾਨੂੰ ਤੇ। ਹਾਂ। ਕਿਤੇ ਗੁੱਸਾ ਤੇ ਨਹੀਂ ਕਰਨੀ ਵੀ ਮੇਰੇ ਵਿਆਹ ਵਾਰੀ?
ਨਹੀਂ, ਇਹਦਾ ਵੀ ਆਪਾਂ
ਆਹੋ।
ਇਹਦੇ ਘਰ ਇਹਦੇ ਨਾਲ।
ਅੱਜ ਘਰ ਵੇਖਿਆ ਇਹਦਾ? ਹੂੰ, ਕੋਈ ਨਾ। ਆ ਭੈਣੇ, ਆ ਲੈਂਦੀ ਤੇ ਪਹਿਲਾਂ ਆ ਪੀ ਲਾ ਮੈਂ।
ਕੋਈ ਨਹੀਂ,
ਕੋਈ ਨਹੀਂ।
ਗੁੱਸਾ ਗੁੱਸਾ ਤਾਂ ਨਹੀਂ ਕਰਦੀ ਆ? ਕਹਿੰਦੀ ਨਹੀਂ ਵੀਰ ਐਵੇਂ ਬੋਲੀ ਜਾਂਦਾ ਮੈਨੂੰ। ਹੈਂ?
ਨਹੀਂ, ਹੁਣ ਤੇ ਨਾ ਬੜਾ ਤੁਸੀਂ ਸਾਡੇ ਚ ਰਲ ਮਿਲ ਹੀ ਗਏ ਜੋ।
ਹਾਂ। ਹੈਂ? ਹਾਂ, ਮੇਰਾ ਸੁਭਾਅ ਹੀ ਐਵੇਂ ਦਾ ਹੀ।
ਨਹੀਂ, ਮੇਰਾ ਚਾਹ ਬਣਾ ਦਿਓ, ਮੈਂ ਬਣਾਦਾ ਨਹੀਂ।
ਇਹ ਕਹਿੰਦੇ ਕੱਪੜੇ, ਚਲੋ ਕੱਪੜੇ ਵੇਖੀਏ ਪਹਿਲਾਂ। ਹਾਂ, ਕੱਪੜੇ ਵੇਖੀਏ ਆਪਾਂ। ਹਾਂ, ਆਹ ਤੇ ਲਹਿੰਗਾ ਹੀ ਤੇਰਾ ਪੱਕਾ ਹੀ ਤੇਰਾ ਇਹ ਰੱਖਣ ਵਾਸਤੇ, ਠੀਕ ਆ।
ਹਾਂ, ਵੇਖਿਆ ਨਹੀਂ ਮੈਂ ਤਾਂ। ਹਾਂਜੀ, ਸ਼ਰਾਰਾ ਸੂਟ ਬਣਿਆ ਸੀ।
ਹਾਂ, ਇਹ ਭੇਜਿਆ ਹੀ ਭੈਣ ਨੇ ਕੈਨੇਡਾ ਤੋਂ, ਠੀਕ ਆ।
ਅੱਛਾ।
ਹੈਗੀ ਤਰਨ ਤਾਰਨ ਆ, ਕੈਨੇਡਾ ਰਹਿੰਦੀ ਆ। ਉਹਨੇ ਤੇਰੇ ਵਾਸਤੇ ਸਪੈਸ਼ਲ ਭੇਜਿਆ ਹੀ ਹਨਾ। ਹੁਣ ਖੋਲ ਕੇ ਵੇਖ ਕਿਦਾਂ ਦਾ ਉਹ।
ਭਾਬੀ ਆਇਓ, ਆਇਓ, ਬਾਅਦ ਚ ਬਣਾ ਲਿਓ।
ਹਾਂ ਹਾਂ, ਭੱਜ ਭਾਬੀ ਛੇਤੀ ਆ।
ਭਾਬੀ ਬਾਅਦ ਚ ਚਾਹ ਬਣਾ ਦੇਣੀ ਮੈਂ।
ਹਾਂ, ਖੋਲ ਕੇ ਵੇਖੋ। ਜੇ ਤੇ ਤੈਨੂੰ ਇਹ ਮਨਜ਼ੂਰ ਆ ਲਾਵਾਂ ਤੇ ਇਹ ਪਾਉਣਾ ਲਾਵਾਂ ਤੋਂ ਬਾਅਦ, ਤੇ ਇਹ ਵੇਖ ਲਾ। ਹਾਂ, ਨਹੀਂ ਠੀਕ ਆ।
ਨਹੀਂ, ਬਹੁਤ ਸੋਹਣਾ।
ਇੱਕ ਲਹਿੰਗਾ ਵਾ ਆਪਣੇ ਕੋਲ, ਉਹ ਆ ਆਪਾਂ ਲੈ ਕੇ ਆਏ। ਇਹ ਨਾ ਆਪਣੀ ਭੈਣ ਜਿਹੜੀ ਤਿਆਰ ਕਰਦੀ ਆ ਕੈਰੋਂ ਵਾਲੀ, ਇਹ ਉਹਦਾ ਲਹਿੰਗਾ ਵਾ, ਠੀਕ ਹੈ ਜੀ। ਇਹ ਵੇਖ ਲਓ ਜੇ ਇਹ ਪਾਉਣਾ ਤੇ ਇਹ ਥੋੜਾ ਹੈਵੀ ਆ, ਹਾਂ ਥੋੜਾ ਜਿਵੇਂ ਸੌਫਟ ਟਾਈਪ ਜਿਹਾ ਵਾ।
ਹਾਂਜੀ।
ਇੱਕ ਆ ਜੇ
ਹਾਂ, ਇਹ ਸ਼ਗਨ।
ਆ ਸੋ ਪੈ ਮਾਨੋ ਆ ਜਾ ਸੋਹਣ ਲੱਗਣੀ
ਇਹ ਆਪਾਂ ਸ਼ਗਨ ਵਾਲੇ ਦਿਨ ਬਾਹਰੋਂ ਆਇਆ।
ਹੈ। ਲੈ ਕਹਿੰਦੀ ਸ਼ਗਨ ਵਾਲੇ ਦਿਨ ਪਾ ਲੂ ਇਹ ਮੈਂ। ਅੱਛਾ ਹੈ ਹੈ
ਉਦਣ ਵੀ ਚੱਲੂਗਾ। ਇਹਨਾਂ ਕਹਿਣਾ ਬਦਲੇ ਬੜੀ ਛੇਤੀ ਹੈ ਤੇ।
ਨਹੀਂ, ਕੋਈ ਨਹੀਂ, ਨਹੀਂ, ਵਾਲੀ ਵਾਲੀ
ਨਹੀਂ ਨਹੀਂ ਪੁੱਤ, ਸ਼ਗਨ ਵਾਲੇ ਦਿਨ ਪਾ ਲਈ, ਠੀਕ ਆ। ਧੋ ਕੇ ਬਾਅਦ ਵਿਆਹ ਵਾਲੇ ਦਿਨ ਪਾ ਲਈ ਹੈ।
ਢੋਲ ਤੇ ਪਾਲਾ।
ਹੈਂ?
ਨਹੀਂ ਸੁਣਾ।
ਕੋਈ ਨਹੀਂ।
ਹਾਂ, ਆ ਵੇਖ,
ਆ ਦੇਖ ਲਓ ਬੱਚੇ, ਦੇਖੋ।
ਹਾਂਜੀ,
ਇਹ ਦੇਖ ਲੈ। ਹਾਂ,
ਜਵਾਕ ਜ਼ਿਆਦਾ ਹੀ ਆ ਗਏ ਸਾਡੇ ਘਰੇ ਅੱਜ।
ਤੇ ਉਹ ਨਹੀਂ ਜਿਹੜੀ ਕੱਲ, ਜਦੋਂ ਕੱਲ ਆਈ, ਹਾਂ ਕੱਲ ਉਹ ਗਿਆ ਸੀ, ਕੋਈ ਸਿਲੈਕਟ ਕੀਤਾ ਸੀ ਕਿ ਲਹਿੰਗਾ ਵਿਆਹ ਵਾਲਾ ਬਰਾਤ ਤੇ?
ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ।
ਨਹੀਂ, ਉਹਨਾਂ ਨੇ ਮੈਨੂੰ ਫੋਟੋਆਂ ਤੇ ਵਿਖਾਉਂਦੇ ਸੀ ਤੇ ਕਹਿੰਦੇ ਪਹਿਲਾਂ ਉਹਨਾਂ ਨੂੰ ਬਾਬਾ ਜੀ ਨੂੰ ਪੁੱਛ ਲਿਓ ਫਿਰ।
ਅਜੇ ਸਿਲੈਕਟ ਨਹੀਂ ਕੀਤਾ। ਅੱਛਾ, ਬਾਬਾ ਜੀ ਨੇ ਪਾਉਣਾ ਵਾ?
ਹਾਂਜੀ।
ਆਹੋ, ਜਿਹੜਾ ਤੈਨੂੰ ਪਸੰਦ ਤੂੰ ਪਾ ਲਈ।
ਨਹੀਂ, ਪਾਲੀ।
ਇਹ ਨਹਾ ਕੇ ਪਾਉਣੀ
ਨਾ ਜੀ, ਮੈਂ ਰੋਜ਼
ਮੈਨੂੰ
ਹੈਂ?
ਰੋਜ਼ ਨਹਾਉਂਦੀ ਮੈਂ। ਉਹਨਾਂ ਦੇ
ਨਵਾਵਾਂਗੇ।
ਆਹੋ ਠੀਕ ਆ।
ਸੂਟ ਖੋਲ ਦੇਣੇ ਸੀ ਕਿ ਨਹੀਂ?
ਇਹ ਆ ਉਹਨਾਂ ਭੈਣਾਂ ਨੇ ਸੂਟ ਵੀ ਦਿੱਤੇ ਸੀ, ਠੀਕ ਆ। ਇਕੱਲਾ ਲਹਿੰਗਾ ਨਹੀਂ ਦਿੱਤਾ, ਆ ਸੂਟ ਵੀ ਦਿੱਤੇ ਉਹਨੇ, ਠੀਕ ਆ।
ਆ ਸੂਟ ਵੀ ਦਿੱਤੇ।
ਇਹ ਬਹੁਤ ਵਧੀਆ ਕਾਹਦਾ ਸੂਟ ਹੁੰਦਾ ਵਾ?
ਹਾਂਜੀ ਹਾਂਜੀ।
ਇਹ ਕਰੇਟ ਦਾ ਸੂਟ ਹੀ ਬਹੁਤ ਸੋਹਣਾ ਸੂਟ ਆ ਭੈਣੇ, ਇਹ ਤੁਹਾਨੂੰ ਮਿਲੂਗਾ 700 ਰੁਪਏ ਦੇ ਵਿੱਚ, ਠੀਕ ਹੈ।
ਬਹਿ ਜਾ ਪੁੱਤ, ਬਹਿ ਜਾ। ਹਾਂਜੀ, ਠੀਕ ਆ।
ਅੱਛਾ, ਰੇਟ ਲੈਸ ਨਹੀਂ ਕਰਦੇ?
ਹੈ ਨਾ ਭੈਣੇ, ਮੇਰਾ ਰੇਟ ਇੱਕੋ ਹੀ ਆ, ਠੀਕ ਹੈ ਜੀ।
ਲੈਸ ਨਹੀਂ ਕਰਦੇ? ਨਹੀਂ ਨਹੀਂ, ਇੱਕੋ ਨਹੀਂ ਰੇਟ ਚੱਲਣ ਨਾ।
ਤੇ ਆ ਤੁਹਾਨੂੰ ਮਿਲੂਗਾ 1050 ਰੁਪਏ ਦਾ।
ਓਕੇ, ਨਹੀਂ ਇਹ ਜ਼ਿਆਦਾ ਮਹਿੰਗਾ, ਕਲਰ ਵੀ ਠੀਕ ਜੀ।
ਕਲਰ ਵੇਖ ਲਾ, ਕਲਰ ਵੀ ਕਦੇ ਠੀਕ ਜਾਈ ਆ,
ਨਹੀਂ, ਇਹ ਰੇਟ ਵੀ ਜ਼ਿਆਦਾ ਜੋ।
ਰੇਟ ਜ਼ਿਆਦਾ ਵਾ। ਚੱਲ ਹੈਂ ਨਹੀਂ, ਆ ਭੈਣੇ ਤੈਨੂੰ ਮਿਲੂਗਾ 2025 ਰੁਪਏ ਦਾ।
ਹਾਂ, ਇਹ ਬਹੁਤ ਸੋਹਣਾ ਜੋ।
ਹਾਂ, ਆ ਨਹੀਂ ਸੋਹਣਾ?
ਰੇਟ ਵੀ ਇਹਦਾ ਚੱਲ ਕੋਈ ਨਹੀਂ, ਕਰ ਲੈਨੇ ਆ। ਆਹ
ਹਾਂ,
ਇਹ ਫਿੱਕਾ ਦਾ ਕਰਕੇ।
ਕਲਰ ਜ਼ਿਆਦਾ ਸੋਹਣਾ ਜੋ।
ਜੇ ਤਿੰਨੇ ਸੂਟ ਲਓਗੇ ਤੇ ਇੱਕ ਸੂਟ ਦੇ ਪੈਸੇ ਮੈਂ ਘੱਟ ਕਰ ਦੂੰ, ਮਤਲਬ ਕਿ ਇੱਕ ਸੂਟ ਫ੍ਰੀ ਦੇ ਦੂੰਗਾ।
ਚਲੋ ਆਪਾਂ ਕਰ ਲੈਨੇ ਆ, ਕੋਈ ਨਹੀਂ, ਤੁਸੀਂ ਪਸੰਦ ਤੇ ਕਰ ਲੈਣ ਦੋ।
ਹਾਂ ਠੀਕ ਹੈ।
ਰੇਟ ਆਪਾਂ ਕਰ ਲੈਨੇ, ਕੋਈ ਨਹੀਂ।
ਹਾਂ,
ਆ ਦੁਪੱਟਾ ਕੱਢਦਾ ਜੇ ਇਹਦਾ ਤੁਸੀਂ ਬਾਹਰ।
ਅੱਛਾ, ਚੁੰਨੀ ਇਹਦੀ ਮੈਂ ਸੂਟ ਹੀ ਸਮਝਣ ਲੱਗਾ।
ਹਾਂਜੀ। ਨਹੀਂ ਨਹੀਂ, ਇਹ ਤਾਂ ਤੁਸੀਂ ਵੱਖਰੇ ਪੈਸੇ ਲੈ ਲੈਣੇ ਸੀ।
ਤੇ ਆ ਵੀ ਸੂਟ ਹੀ ਆ, ਇਹ ਵੀ ਨਾਲ ਹੀ ਹੈ ਨਾ।
ਇਹਦੇ ਵਿੱਚ ਇਹ ਲਾਈਨਿੰਗ ਜੋ।
ਹਾਂ, ਆਹ ਵੇਖ ਲਓ, ਇਹ ਤਰਨ ਤਾਰਨ ਵਾਲੀ ਭੈਣ ਨੇ ਦਿੱਤੇ ਆ, ਨਾਲ ਇਹਦੇ ਉਹ ਦਿੱਤਾ ਵਾ, ਠੀਕ ਹੈ ਨਾ।
ਅੱਛਾ ਅੱਛਾ।
ਹਾਂ, ਤੇ ਨਾਲ ਆਹ ਵੇਖ ਲਓ, ਉਹਨਾਂ ਦੀ ਗੁਆਂਢਣ ਨੇ ਦਿੱਤੇ ਕੱਪੜੇ, ਉਹਨੇ ਗਵਾਂਢਣ ਹੈ ਨਹੀਂ, ਆਹ ਦਿੱਤਾ, ਆਹ ਦਿੱਤਾ ਹੈ ਗਵਾਂਢਣ ਨੇ।
ਗਵਾਂਢਣ ਨੇ ਉਹ ਥੱਲੇ ਵਾਲਾ ਦਿੱਤਾ ਸੀ। ਥੱਲੇ ਵਾਲਾ ਗਵਾਂਢਣ ਨੇ ਦਿੱਤਾ। ਨਹੀਂ, ਥੱਲੇ ਵਾਲਾ।
ਇੱਕ ਇਹਨਾਂ ਚੋਂ ਗਵਾਂਢਣ ਨੇ ਦਿੱਤਾ ਜੀ।
ਕੋਈ ਨੀ, ਜਿਹੜਾ ਵੀ ਹੋਵੇ।
ਹਾਂ, ਹੁਣ ਇਹ ਤੂੰ ਸਮਝ ਲੈ ਪਤਾ ਨਹੀਂ ਕਿਹੜਾ ਜੀ।
ਥੱਲੇ ਵਾਲਾ ਹੀ।
ਇਹ ਸਮਝ ਤੁਸੀਂ ਨਾਨਕੇ ਬਣ ਕੇ ਆਏ ਹੋ।
ਆਹ ਵਾਲਾ ਚੱਲ ਰਿਹਾ ਸੋਹਣਾ ਵਾ, ਆਹ ਗਵਾਂਢਣ ਦਿੱਤਾ, ਠੀਕ ਆ। ਤੇ ਨਾਲੇ ਉਹ ਭੈਣ ਦੀ ਅਰਦਾਸ ਕਰੀ, ਨਾਲੇ ਉਹਨਾਂ ਦੀ ਗਵਾਂਢਣ ਦੀ ਅਰਦਾਸ ਕਰੀ, ਹਨਾ, ਰੱਬ ਉਹਨਾਂ ਦਾ ਭਲਾ ਕਰੇ।
ਲੈਸ ਲੈਸ ਕਰਕੇ ਲਾ ਲਓ ਇਦਾਂ, ਸਹੀ ਸਹੀ ਕਰਕੇ ਲਾ ਲਓ ਇਹਨਾਂ ਨੂੰ।
ਹੈਂ? ਨਹੀਂ ਭੈਣੇ, ਮੇਰਾ ਰੇਟ ਇੱਕੋ ਹੀ ਆ।
ਨਹੀਂ, ਵੇਖ ਲਓ।
ਹਾਂ, ਮੈਂ ਆਦੇ ਬੱਚੇ ਵੀ ਪਾ ਲੈਣੇ ਆ।
ਕੋਈ ਨਹੀਂ ਆ, ਸਾਡੇ ਵਾਲੇ ਤੇ ਵੀ ਤਰਸ ਖਾਓ ਨਾ।
ਹਾਂ, ਹੈ ਤੁਹਾਡੇ ਤੇ ਨਹੀਂ ਤਰਸ ਕਰਨਾ ਮਾਸਾ ਵੀ।
ਵੇਖ ਲਓ।
ਸੰਦੀਪ ਨੂੰ ਆਵਾਜ਼ ਮਾਰ ਲੈਣੀ।
ਹਾਂ, ਹੋਰ ਇਹ ਭੈਣ ਗੁੜੀਆ ਦਾ ਵੀ ਹੱਸ ਮੁਖ ਦਾ ਸੁਭਾਅ।
ਜੱਟ ਵੀ ਨੂੰ ਆਵਾਜ਼ ਮਾਰ।
ਤੇ ਹੁਣ ਆਹ ਭੈਣ ਦੇ ਕੱਪੜੇ ਇਹ ਆ, ਚੱਲ ਇਧਰੋਂ। ਇਹ ਆਈ ਆ ਅੰਮ੍ਰਿਤਸਰੋਂ। ਹਾਂ, ਰੇਟ ਇਹਨੂੰ ਕੋਈ ਲੈਸ ਨਹੀਂ ਲਾਉਣਾ।
ਨਹੀਂ ਨਹੀਂ, ਲੈਸ ਕਰਨੇ ਪੈਣੇ ਆ।
ਹਾਂ, ਠੀਕ, ਹਾਂ
ਸਾਰੇ ਸੋਹਣੇ ਆ।
ਹਾਂ, ਵੇਲਾ ਵੱਖੋ ਵੱਖਰੇ ਕਲਰ ਲਿਆਂਦੇ ਈ।
ਉਹੀ ਤਾਂ ਮੈਂ ਕਹਿ ਰਹੀ, ਮੈਂ ਕਿਹਾ
ਵਿਚੋਲਣ ਸਾਡੀ ਰਹਿ ਗਈ ਫੇਰ
ਆ ਤੁਹਾਡਾ ਇੱਕ ਸ਼ਾਲ, ਪੰਜ ਸੂਟ ਤੇ ਸ਼ਾਲ।
ਸਤਿ ਸ਼੍ਰੀ ਅਕਾਲ ਭੈਣੇ। ਇਹ ਭੈਣ ਵਿਚੋਲਣ ਆ ਤੇ
ਠੀਕ ਹੈ ਭਾਜੀ।
ਹਾਂਜੀ।
ਭੈਣੇ ਤੈਨੂੰ ਹੁਣੇ ਹੀ ਪਿੱਛੇ ਕਰੀ ਜਾਂਦੇ ਤਾਂ।
ਨਹੀਂ ਨਹੀਂ।
ਹਾਂ,
ਇਹ ਭੈਣ ਮਹਿੰਦੀਆਂ ਲਾਉਣ ਦੀ ਵਿਆਹ ਦੀਆਂ ਅੱਜ ਹੀ।
ਤੈਨੂੰ ਦੱਸਿਆ ਹੀ। ਨਹੀਂ ਨਹੀਂ, ਕੋਈ ਆਜੋ ਆਜੋ ਆ।
ਅੱਛਾ, ਠੀਕ ਆ।
ਚਲੋ ਮਰਜ਼ੀ ਆ ਤੇਰੀ।
ਪੰਜ ਸੂਟਾਂ ਦੇ ਨਾਲ ਸ਼ਾਲ।
ਹਾਂ, ਨਾਲ ਆ ਤੇਰਾ ਛੋਲੀ।
ਸ਼ਗਨ।
ਅੱਛਾ, ਮੈਂ ਸੱਚ ਦਿੱਤਾ ਹੀ ਨਹੀਂ, ਮੈਂ ਤਾਂ ਗੂਗਲ ਪੇ ਕਰਾ ਲਈ, ਮੈਂ ਤਾਂ ਕੈਸ਼ ਨਹੀਂ ਹੈਗਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹੈਂ, ਸਹੀ ਗੱਲ, ਚੇਤਾ ਨਹੀਂ ਸ਼ਗਨ ਦਾ ਨਾ। ਮੈਂ ਇਦਾਂ ਕਹਿ ਕਹਿ ਕੇ ਵਾਹਵਾ ਪੈਸੇ ਬਚਾ ਲੈਂਦਾ ਨਾਲ ਦੇ।
ਮੈਂ ਚਾਹ ਬਣਾਉਣੀ ਤੁਹਾਡੇ ਲਈ ਵਧੀਆ ਜੀ।
ਵੇਖ ਲਾ,
ਇੰਨੇ ਵਧੀਆ ਸਪੈਸ਼ਲ।
ਤੇਰਾ ਭਲਾ ਜੇ।
ਤੁਸੀਂ ਚੁੱਕ ਲਓ ਫਿਰ ਬਣਾ।
ਹੁਣ ਉਹ ਫਰਿੱਜ ਤੇ
ਤੂੰ ਆ ਇੱਥੇ ਬਹਿ ਤੇ ਨਾ ਸਮਝਿਆ ਕਰਨਾ ਵਾ ਉਹ ਦੂਜੀ ਭੈਣ ਦੇ ਲਾ।
ਨਹੀਂ, ਮੈਂ ਤਾਂ ਨਹੀਂ, ਚੱਲ ਤੂੰ ਬਹਿ ਕੇ ਆ।
ਉਰੇ ਆ ਲੈ।
ਬਣੀ ਪਸੰਦ ਨਹੀਂ ਕਰਦੀ ਜਾਂਦੀ, ਸਹੀ ਨਹੀਂ ਬਣਾਉਂਦੇ ਤੁਸੀਂ।
ਹਾਂ, ਸਹੁਰੇ ਘਰ ਤੇ ਜਾ ਕੇ ਬਣਾਉਣੀ ਬਣਾਉਣੀ ਤੇ 10 ਦਿਨ ਸਾਹ ਲੈ ਹੁਣ ਇਹਦਾ ਤੋਕੇ ਮਾਰੀ ਜਾ ਬੈਠੀ ਬੈਠੀ।
ਹਾਂ।
ਹਾਂ, ਮੇਰੀ ਗੱਲ ਸੁਣ, ਫਰਨੀਚਰ ਦੀ ਦੁਕਾਨ ਹੈ ਕਿੱਥੇ ਕੋਦੀ?
ਉਹ ਪਤਾ ਨਹੀਂ
ਕਿਹਦੀ?
ਕਿੱਥੇ ਵਿਚਾਲੇ ਵਿਚਾਲੇ
ਮੈਂ ਜਾ ਅਸੀਂ ਆ ਕੋਈ ਮਤਲਬ ਕਿ ਜਦੋਂ ਹੈ ਭੈਣੇ ਕਿੱਥੇ ਆ ਫਰਨੀਚਰ ਦੀ ਦੁਕਾਨ?
ਹਾਂਜੀ ਹਾਂਜੀ ਹਾਂਜੀ। ਫਰਨੀਚਰ ਦੀ ਦੁਕਾਨ।
ਬਾਤ ਕਰੀ
ਕਿਹਦੀ ਗੱਲ ਕਰਦੇ ਕਰਨ? ਉਹਦੀ ਮਤਲਬ ਮੁੰਡੇ ਦੀ।
ਫਰਨੀਚਰ ਦਾ ਹਾਲ ਦਾ ਜਿਹੜਾ ਰਿਸ਼ਤਾ ਕਰਾਈ।
ਨਹੀਂ, ਉਹ ਠੇਕੇਦਾਰ ਨਾਲ ਕੰਮ ਕਰਦੇ ਆ ਜੀ ਅੰਮ੍ਰਿਤਸਰ।
ਅੰਮ੍ਰਿਤਸਰ ਆਪਦੀ ਦੁਕਾਨ ਆ, ਉਹ ਠੇਕੇਦਾਰ ਦੀ ਤਾਂ ਆਪਦੀ ਹੋ ਗਈ ਫਰਨੀਚਰ ਦੀ।
ਹਾਂਜੀ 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 ਹਾਂਜੀ। ਫਰਨੀਚਰ।
ਮੈਂ ਤਾਰ ਕਹਿਣ ਡਿਆ ਸੀ ਭੈਣਾਂ ਦੇ ਜਦੋਂ ਵਿਆਹ ਵਿਊਹ ਕਰੀਦੇ ਨਾ, ਕਈ ਵਾਰੀ ਸਮਾਨ ਦੇਈਦਾ ਆਪਾਂ ਸੇਵਾ ਦੇ ਵਿੱਚ ਆਪਣੇ ਵੱਲੋਂ, ਠੀਕ ਹੈ ਨਾ?
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਜੇ ਕੋਈ ਜਾਣ ਪਛਾਣ ਲੈਸ ਕਰਾ ਦਿਆ ਕਰੀ ਕਹਿ ਕੇ।
ਕੋਈ ਗੱਲ ਨਹੀਂ।
ਆਹੋ।
ਤੁਸੀਂ ਆਉਣ ਵਾਲੇ ਬਣਿਓ।
ਸਾਨੂੰ ਫ੍ਰੀ ਵੀ ਇੱਕ ਜੋੜਾ ਦੇਣਾ ਵਾ।
ਹਾਂਜੀ ਹਾਂਜੀ, ਕੋਈ ਗੱਲ ਗਿਫਟ ਕਰ ਦੂੰਗੀ, ਕੋਈ ਨਹੀਂ।
ਹਾਂ ਹਾਂ
ਹਾਂ, ਮੈਨੂੰ
ਪਹਿਲਾਂ ਇਹਨਾਂ ਤੋਂ ਤੇ ਲੈਸ ਕਰਾਓ, ਬਾਅਦ ਚ ਕਰਦੇ ਗੱਲ।
ਹਾਂ, ਸਹੀ ਗੱਲ ਆ।
ਹੋ ਗਏ ਸਾਰੇ ਵੀ।
ਵੇਖ ਲਾ, ਇਹ ਤਾਂ ਸ਼ੇਰ ਨੂੰ ਸਵਾ ਸ਼ੇਰ ਮਿਲੇ ਅੱਜ।
ਠੀਕ ਹੈ।
ਹਾਂਜੀ।
ਠੀਕ ਹੈ।
ਆਹੋ, ਵੀਰਾਂ ਸੰਗਤ ਨੇ ਆਖਣਾ ਤਾਂ ਹੁਣ ਮਿਲੀ ਤੈਨੂੰ ਟੱਕਰੀ ਅੱਜ। ਕੀ ਕਹਿੰਦੇ ਭੈਣ?
ਸਮਾਨ।
ਸਮਾਨ, ਅੱਛਾ, ਜਿਨ੍ਹਾਂ ਨੇ ਦਿੱਤਾ ਵਾ। ਚਲ ਕਿੱਥੇ ਆ?
ਅਰੇ ਆਪਣੇ
ਚਾਹ ਪੀ ਕੇ ਚੱਲਦੇ ਫਿਰ। ਹਾਂ, ਚਾਹ ਟਾਈਮ ਲੱਗਦਾ ਤੇ ਫਿਰ ਵੇਖ ਆਉਂਦੇ ਆ।
ਚਲੋ ਕੋਈ ਨਹੀਂ,
ਚੱਲ ਆ ਜਾ ਮਣ ਗਈ, ਆ ਜਾ, ਆ ਜਾ ਭੈਣ।
ਚਲੀ ਮਣੀ ਵੀ ਆਵੇ ਨਾਲੇ, ਮਾਣੀ ਵੀ ਚੱਲੀ।
ਆਹੋ,
ਮਾਣੀ ਮੈਂ ਵੀ ਆ।
ਚੱਲ ਚੱਲ ਚੱਲ, ਆਪਾਂ ਸਾਰੇ
ਹਾਂ, ਆ ਜਾਓ ਵੀਰ ਜੀ, ਆ ਜਾਓ।
ਵਾਵਾ ਹੀ ਆ ਜਾਂਦੇ ਜਦੋਂ ਜਾਂਦੇ।
ਆ ਜਾ ਭੈਣੇ, ਤੂੰ ਰਹਿ ਜਾਣੀ।
ਰਹਿਣਾ ਨੀ ਕਿਸੇ ਨੇ ਵੀ।
ਹਾਂ, ਅੱਛਾ, ਇੱਧਰ ਰੱਖਿਆ। ਗੇੜਾ ਮਾਰਿਆ ਕਰ ਤਿੰਨ ਚਾਰ ਟਾਈਮ ਰੋਜ਼ ਦਾ।
ਤੇ ਹੋਰ ਮੈਂ ਪੂਰਾ ਧਿਆਨ ਰੱਖਦੀ ਹਾਂ।
ਆਹੋ ਨਾ। ਹਾਂ।
ਨਹੀਂ ਤੇ ਮੈਂ ਵੀਰਾਂ ਨਾਲ ਤੇ ਆਉਣਾ ਹੀ ਹੁੰਦਾ, ਘਰ ਥੋੜੀ ਛੱਡ ਦੇਣਾ।
ਅੱਛਾ, ਆਹ ਸਮਾਨ ਠੀਕ ਆ। ਸੰਗਤ ਜੀ, ਜਿਹੜਾ ਮੈਂ ਤੁਹਾਨੂੰ ਹੁਣ ਸਮਾਨ ਵਿਖਾ, ਇੱਧਰ ਆ ਜਾਓ ਲਾਗੇ।
ਸਾਰੇ ਆ ਗਏ।
ਸੰਗਤ ਜੀ, ਜਿਹੜਾ ਮੈਂ ਤੁਹਾਨੂੰ ਸਮਾਨ ਵਿਖਾਉਣ ਲੱਗਾ ਇਸ ਬੱਚੀ ਵਾਸਤੇ, ਇਹ ਸਮਾਨ ਇਸੇ ਪਿੰਡ ਦੇ ਲੋਕਾ ਪਿੰਡ ਦੇ ਵੀਰਾਂ ਨੇ ਦਿੱਤਾ ਵਾ। ਤੇ ਨਾਂ ਕੀ ਭੈਣੇ ਉਹਨਾਂ ਦਾ? ਕੀ ਨਾਂ ਉਹਨਾਂ ਵੀਰਾਂ ਦਾ?
ਪੰਜਾਬ, ਪੰਜਾਬ।
ਹੈਂ? ਪੰਜਾਬ ਵੀਰ, ਹੋਰ?
ਹਾਂਜੀ, ਤੇ ਇੱਕ ਜਗੀਰ ਸਿੰਘ
ਜਗੀਰ
ਹੈਂ?
ਫੌਜੀ।
ਪੰਜਾਬ ਵੀਰ ਤੇ ਜਗੀਰ ਸਿੰਘ ਫੌਜੀ ਪਿੰਡ ਲੋਕਾ ਤੋਂ, ਉਹਨਾਂ ਨੇ ਇਸ ਬੱਚੀ ਦੇ ਵਾਸਤੇ ਸਮਾਨ ਭੇਜਿਆ ਸੀਗਾ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਆਪਣਿਆਂ ਦਾ ਤਾਂ ਹਰ ਕੋਈ ਕਰਦਾ ਵਾ ਤੇ ਪਰ ਇਨਸਾਨੀਅਤ ਉਹ ਆ ਕਿ ਜਿਹੜਾ ਬੇਗਾਨਿਆਂ ਨੂੰ ਵੀ ਆਪਣਾ ਸਮਝੇ। ਸੋ ਧੀ ਵਾਸਤੇ ਉਹਨਾਂ ਨੇ ਸੇਵਾ ਕੀਤੀ ਹੈ। ਮੈਂ ਅਰਦਾਸ ਕਰਦਾ ਕਿ ਰੱਬ ਉਹਨਾਂ ਦੀਆਂ ਧੀਆਂ ਨੂੰ ਤੰਦਰੁਸਤੀ ਦੇਵੇ। ਆਹ ਸਮਾਨ ਵਿਖਾਉਣਾ ਤੁਹਾਨੂੰ ਮੈਂ, ਠੀਕ ਆ। ਆਹ ਭੇਜੀ ਆ ਅਲਮਾਰੀ, ਲੌਕ ਲੂਕ ਲਾ ਕੇ ਰੱਖੇ ਈ?
ਨਾ ਨਾ, ਪਰਲਾ ਵੀ ਖੋਲ ਦੇ।
ਹਾਂ ਹਾਂ, ਆਹ ਅਲਮਾਰੀ ਆ।
ਆ ਲੈ।
ਤੇ ਬੈਠੇ ਬਹੁਤ ਸੋਹਣਾ ਹੈ।
ਨਹੀਂ, ਆਪਣੇ ਘਰੋਂ ਆਉਣਾ ਹੀ ਨਹੀਂ ਕਿਸੇ ਨੇ ਪਤਾ।
ਹੈਂ? ਹਾਂ, ਬਹੁਤ ਸੋਹਣਾ। ਅੱਛਾ, ਪਰਦਾ ਵਾ, ਮੈਨੂੰ ਐਂ ਲੱਗਿਆ ਵੀ ਕੁਝ ਹੈਗਾ।
ਨਹੀਂ, ਇਹ ਠੀਕ ਆ।
ਬਾਬਾ ਵਾ, ਧਿਆਨ ਰੱਖਿਓ। ਇਹ ਆ ਰੈਫਰੀਜਰੇਟਰ, ਇਹ ਕੈਲਵੀਨੇਟਰ, ਇਹ ਵਾਸ਼ਿੰਗ ਮਸ਼ੀਨ ਆ ਕੱਪੜੇ ਧੋਣ ਵਾਲੀ। ਹੈਂ? ਹੈਗੀ ਦਰਾਣੀ ਜਠਾਣੀ ਹੈਗੀ ਆ? ਨਹੀਂ ਹੈ?
ਨਹੀਂ, ਮੈਂ ਹੀ ਚੱਲੀ।
ਮੈਂ ਹੀ ਚੱਲੀ ਆ ਤੇ।
ਹਜੇ ਤੂੰ ਹੀ ਚੱਲਣੀ ਆ, ਫੇਰ ਠੀਕ ਆ।
ਨਹੀਂ, ਅਜੇ ਵੱਡੀ ਮੈਂ ਹੀ ਆ।
ਮੈਂ ਨਹੀਂ ਦਰਾਣੀ ਨੂੰ ਨਹੀਂ ਹੱਥ ਲਾਉਣ ਦੇਣਾ।
ਓਕੇ।
ਹਾਂ, ਨਹੀਂ ਨਹੀਂ, ਹੱਸਣ ਡਿਆ ਵਾਂ। ਜੇ ਹੈਗੀ ਵੀ ਆ ਤੇ ਪਿਆਰ ਨਾਲ ਨਹੀਂ, ਇਹ ਨਾ ਆਖੀ ਵੀਰ ਆਂਦਾ ਸੀ ਵੀ ਹੱਥ ਨਹੀਂ ਲਾਉਣ ਦੇਣਾ।
ਇੰਨਾ ਨਹੀਂ ਜੀ, ਤੁਹਾਨੂੰ ਦੱਸ ਭਾਵੇਂ ਦਿੰਦੇ, ਫਿਰ ਦਿਨੇ ਸਮਾਨ ਆਇਆ, ਫਿਰ ਦੱਸ ਵੀ ਨਹੀਂ ਤੁਹਾਨੂੰ ਸਕਦੇ ਦੱਸ।
ਹਾਂ ਭੈਣੇ, ਦੱਸਣ ਦਾ ਪਤਾ ਚੱਕਰ ਕੀ ਸੀਗਾ, ਮੈਨੂੰ ਇੱਕ ਦੋ ਵੀਰਾਂ ਨੇ ਹਾਂ ਕੀਤੀ ਸੀ, ਮੈਂ ਉਹਨਾਂ ਨੂੰ ਕਹਿ ਦਿੰਦਾ ਲੈ ਆਓ, ਇੱਥੇ ਆਣ ਕੇ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਤਾਂ ਸਮਾਨ ਹੋਰ ਜੋੜਨ ਡਿਆ।
ਹਾਂਜੀ। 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 ਤੁਸੀਂ ਵੀ ਨੀ ਨਾ ਸਾਨੂੰ ਦੱਸਿਆ ਤੇ ਅਸੀਂ ਵੀ ਨਾ ਤੁਹਾਨੂੰ ਦੱਸਿਆ, ਗਲਤੀ ਹੋ ਗਈ।
ਨਹੀਂ, ਮੈਂ ਬੱਚੀ ਨੂੰ ਕਿਹਾ ਸੀ ਕਿ ਜੇ ਕੋਈ ਚੀਜ਼ ਹੋਵੇ ਤੇ ਮੈਨੂੰ ਦੱਸ।
ਮੈਂ ਉਦੋਂ ਘਰੇ ਨਹੀਂ ਹਾਂ ਨਾ ਹੈਗੀ।
ਕੋਈ ਗੱਲ ਨਹੀਂ ਆ, ਚਲੋ ਇਹ ਤਿੰਨ ਚੀਜ਼ਾਂ ਆਈਆਂ,
ਅੱਛਾ, ਚਲੋ। ਨਹੀਂ, ਪੰਜ ਹੋ ਜਾਣੀਆਂ ਵਾ ਸ਼ਾਮ ਤੱਕ।
ਅਜੇ ਉਹ ਆਉਣੀਆਂ ਵਾ।
LCD ਆ ਰਹੀ ਆ।
LCD ਆਉਣ ਡਈ ਆ।
LCD ਵੀ ਆ ਜਾਣੀ ਆ।
ਚਲੋ ਕੋਈ ਗੱਲ ਨਹੀਂ, ਭਲਾ ਕਰੇ ਰੱਬ ਉਹਦਾ, ਹਨਾ,
LCD ਆਉਣ
ਚੱਲੇ ਲੈਣ ਹੀ ਚੱਲਿਆ
ਕੋਈ ਗੱਲ ਨਹੀਂ, ਚਲੋ ਰੱਬ ਉਹਦਾ ਭਲਾ ਕਰੇ।
ਲੈਣ ਚੱਲੇ ਬਸ। ਹਾਂਜੀ, ਉਹ ਵੀਰ ਆ ਗਿਆ ਵਾ ਪੱਟੀ ਤੇ।
ਹੂੰ ਹੂੰ ਚਲੋ ਭਲਾ ਕਰੇ ਉਹਦਾ ਰੱਬ। ਵਧੀਆ। ਚਲੋ ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ।
ਤੁਸੀਂ ਫੇਰ ਬਾਹਰ ਹੋ ਜਾਂਦੇ, ਤੇਲ ਚੋਣਾ, ਮੁੜ ਕੇ ਪੈਸੇ ਦੇਣੇ ਪੈਣਗੇ।
ਤੁਹਾਨੂੰ ਫੇਰ ਪੈਸੇ ਦੇ।
ਮੈਂ ਤੁਹਾਨੂੰ ਫੇਰ ਪੈਸੇ ਦੇਣੇ ਪੈਣੇ ਜੋ।
ਬਾਹਰ ਜਾਏ ਮੈਂ।
ਮੈਂ ਤਾਂ ਪਹਿਲੇ ਰਹਿੰਦੇ ਮੇਰੇ ਤੇ
ਉਹ ਤਾਂ ਤੁਹਾਨੂੰ ਕਹਿਣਾ ਆ ਜਾਓ, ਫੇਰ ਪੈਸੇ ਦੇਣੇ ਪੈਣਗੇ।
ਪਹਿਲੇ ਦੇ ਨਾਲੇ।
ਪਹਿਲਾਂ ਹੀ ਗੂਗਲ ਪੇ ਦਿਓ।
ਸਹੀ ਗੱਲ ਆ ਤੇ ਇਹ ਤੇ ਮੇਰਾ ਪਹਿਲਾ ਆਧਾਰ ਰਹਿੰਦਾ।
ਇੱਥੇ ਰੱਖ।
ਚਲੋ ਧੰਨਵਾਦ।
ਚਿਹਰਾ ਚੱਲ।
ਫੇਰ ਕੋਈ ਨਹੀਂ ਉਧਰ ਡੱਬਾ ਲਿਓ।
ਚਲੋ ਜੀ।
ਵੇਲਾ ਉਦੋਂ ਦੀ ਨਿਕਲੀ ਨੇ ਵਿੱਚ ਫਰਿੱਜ ਆ ਗਈ ਤੇ ਬਾਹਰ ਆ ਗਈ ਇਹ ਵੀ।
ਉਹ ਫਿਰ ਆਪਾਂ ਗੱਲਾਂ ਵੀ ਕਰਨੀਆਂ ਠੀਕ ਆ।
ਆਇਓ। ਚਲੋ ਧੰਨਵਾਦ।
ਬਹਿ ਜਾ ਵੀਰ ਜੀ।
ਫੌਜੀ ਸਾਹਿਬ, ਅੱਜ ਵੀਰ ਜੀ।
ਇਹ ਮੈਂ ਆਪਣਾ ਭਰਾ।
ਆਜੋ ਵੀਰ ਜੀ।
ਆ ਸਿਰ ਤੇ ਅੰਦਰ ਰੱਖੀ ਕੱਪ।
ਆਜੋ ਆਜੋ। ਕੀ ਨਾਮ ਦੱਸਿਆ ਸੀ ਵੀਰ ਜੀ ਦਾ? ਤੁਹਾਡਾ ਜਗੀਰ ਸਿੰਘ।
ਨਹੀਂ, ਇਹਨਾਂ ਦਾ ਹੀ ਹੈ, ਇਹਨਾਂ ਦਾ ਹੀ ਆ।
ਤੁਹਾਡਾ ਕੀ ਨਾਮ ਜੀ?
ਉਹ ਨਹੀਂ, ਇਹਨਾਂ ਦਾ ਹੀ ਆ। ਮੇਰਾ ਨਹੀਂ, ਮੇਰਾ ਨਹੀਂ ਤੁਹਾਡਾ।
ਹੈ ਮੰਗਲ ਸਿੰਘ।
ਨਹੀਂ ਨਹੀਂ, ਇਹਨਾਂ ਦਾ ਹੀ ਆ। ਉਹ ਚੱਲ ਕੋਈ ਗੱਲ ਨਹੀਂ, ਮੰਗੇ ਮੰਗੇ, ਕੋਈ ਗੱਲ ਨਹੀਂ ਆ ਉਹਨਾਂ।
ਸੰਗਤ ਜੀ, ਧੰਨਵਾਦ ਕਰਦਾ ਮੈਂ ਮੰਗਲ ਸਿੰਘ ਵੀਰ ਜੀ ਦਾ, ਇਹਨਾਂ ਨੇ ਬੱਚੀ ਵਾਸਤੇ ਫਰਿੱਜ ਦੀ ਸੇਵਾ ਕੀਤੀ ਆ ਤੇ ਨਾਲ ਸਾਡੇ ਫੌਜੀ ਸਾਹਿਬ ਜਗੀਰ ਸਿੰਘ ਆ, ਇਹਨਾਂ ਨੇ ਬੱਚੀ ਵਾਸਤੇ ਹੋਰ ਆ ਜਿਹੜਾ ਸਮਾਨ ਤੁਸੀਂ ਵੇਖਿਆ ਸੀਗਾ, ਇਹ ਸਮਾਨ ਦੀ ਵੀਰ ਨੇ ਸੇਵਾ ਕੀਤੀ ਹੈ।
ਹਾਂ।
ਤੇ ਮੈਂ ਅੱਗੇ ਕਹਿਣਾ ਹੁੰਦਾ ਵਾਂ ਕਿ ਆਪਣਿਆਂ ਨੂੰ ਤੇ ਹਰ ਕੋਈ ਮਤਲਬ ਕਿ ਸਾਂਭਦਾ ਵਾ, ਆਪਣਿਆਂ ਦੀ ਤੇ ਹਰ ਕੋਈ ਸੋਚਦਾ ਵਾ, ਪਰ ਫਾਇਦਾ ਉਹ ਮਜ਼ਾ ਤਾਂ ਆਉਂਦਾ ਵਾ ਕਿ ਜੇਕਰ ਬਗਾਨਿਆਂ ਦੀ ਵੀ ਕੋਈ ਹੈਲਪ ਕਰੇ, ਲੋੜਵੰਦ ਪਰਿਵਾਰਾਂ ਦੀ ਵੀ ਹੈਲਪ ਕਰੇ। ਵੀਰੇ, ਵਾਹਿਗੁਰੂ ਤੇਰਾ ਭਲਾ ਕਰੇ ਭਰਾਵਾ, ਬਹੁਤ ਬਹੁਤ ਧੰਨਵਾਦ ਵੀਰ ਜੀ ਹੁਣਾਂ ਦਾ ਵੀ, ਸਰਪੰਚ ਸਾਹਿਬ ਹੁਣਾਂ ਦਾ ਵੀ।
ਚਲੋ ਆਜੋ, ਚਲ ਆ ਜਾਓ ਮੰਗੇ, ਆ ਜਾਓ।
ਇਹ ਸੰਗਤ ਜੀ, ਇਹ ਜਿਹੜੇ ਵੀਰ ਵਾ ਨਾ, ਇਹ ਇਸੇ ਪਿੰਡ ਦੇ ਆ ਤੇ ਲਾਗੇ ਲਾਗੇ ਘਰਾਂ ਦੇ ਆ, ਤੇ ਸਰਪੰਚ ਸਾਹਿਬ ਵੀ ਆ ਪਿੰਡ ਲੋਕੇ ਪਿੰਡ ਦੇ ਸਰਪੰਚ ਸਾਹਿਬ ਵੀ ਆ।
ਆਜੋ ਸਰਪੰਚ ਸਾਹਿਬ ਤੁਸੀਂ।
ਇਹਨਾਂ ਨੇ ਵੀ ਆਪਣੇ ਵੱਲੋਂ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਜਿੰਨਾ ਵੀ ਟੈਂਟ ਦਾ ਖਰਚਾ ਵਾ, ਉਹ ਸਾਰਾ ਵਿਆਹ ਤੇ ਇਹ ਸਰਪੰਚ ਸਾਹਿਬ ਜੀ ਵੱਲੋਂ ਹੋਊਗਾ। ਤੇ ਸੋ ਮੈਂ ਸੰਗਤ ਅੱਗੇ ਬੇਨਤੀ ਕਰਦਾ ਕਿ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਜ਼ਰੂਰ ਛੱਡਿਓ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ।
ਫੁਲਕੇ ਬਣਾ ਲਏ, ਸਬਜ਼ੀ ਬਣੀ ਜੀ ਤੇ
ਹਾਂ, ਨਹੀਂ ਭੈਣੇ, ਸਾਨੂੰ ਨਾ ਛੁੱਟੀ ਦਿਓ ਹੁਣ, ਮੈਂ ਆਊਂਗਾ ਮੇਲ ਵਾਲੇ ਦਿਨ ਛਕਣ ਆਊਂਗਾ, ਠੀਕ ਹੈ ਜੀ।
ਬਹਿ ਜਾਓ ਹੁਣ, ਦੋ ਦੋ ਚੱਕ ਕੇ।
ਹਾਂ, ਹੁਣ ਸਾਨੂੰ ਦਿਓ ਛੁੱਟੀ, ਠੀਕ ਹੈ ਜੀ।
ਹਾਂਜੀ, ਉਹ ਚਲੋ ਠੀਕ ਆ।
ਹਾਂ, ਨਹੀਂ ਨਹੀਂ ਭੈਣੇ, ਫਿਰ ਜਿੱਦਣ ਆਏ ਨਹੀਂ ਵੀਰੇ, ਪਤਾ ਕੀ ਆ, ਹਜੇ ਟਾਈਮ ਵੀ ਨਹੀਂ ਹੋਇਆ, ਤੈਨੂੰ ਪਤਾ ਵੀ ਵੇਲ ਜਦੋਂ ਆਇਆ ਰਾਤ ਹੋਣੀ
ਖਾ ਜਾਓ ਦੋ ਦੋ ਫੁਲਕੇ ਲੈ। 2 ਮਿੰਟ ਲੱਗਣੇ
ਕਾਰਡ ਦੇ ਦਿਓ ਬਾਈ।
ਮੇਲ ਵਾਲੇ ਦਿਨ। ਕਾਰਡ ਗੱਡੀ 'ਚ ਮੈਂ ਦੇ ਦੇਣਾ, ਠੀਕ ਹੈ। ਚੰਗਾ ਭੈਣੇ। ਹਾਂ, ਮਾਣੋ ਕਿੱਥੇ ਆ? ਚੰਗਾ ਪੁੱਤ।
ਨਹੀਂ, ਫੜਕਾ ਲੈਣਾ।
ਬਣ ਮੇਲਾ।
ਚੱਲ ਮੇਰੀ ਭੈਣ, ਤੈਨੂੰ ਰੱਬ ਖੁਸ਼ ਰੱਖੇ, ਠੀਕ ਆ। ਹਾਂ, ਚੰਗਾ ਜੀ। ਚੰਗਾ ਬਾਬਾ ਜੀ, ਛੁੱਟੀ ਦਿਓ। ਹਾਂ, ਚੰਗਾ ਮਾਤਾ ਜੀ।
ਚਲੋ ਠੀਕ ਜੀ, ਅਸੀਂ ਪੱਟੀ ਐਲਸੀ ਨਹੀਂ ਪੜ੍ਹਦੇ ਆਈਏ ਜੀ।
ਨਾਲੇ ਬਹਿ ਕੇ
ਤੁਸੀਂ ਵੀ ਕਹਿ ਨੇ ਕਿ ਇਹ ਘਰੋਂ ਜਾਣ ਦੇ, ਅਸੀਂ ਜਾਂਦੇ ਹਾਂ।
ਨਹੀਂ ਨਹੀਂ,
ਸਾਡੀ ਮਾਂ ਨਿੱਕੀ ਰਹਿ ਗਈ।
ਅਸੀਂ ਤੇ ਮਨ ਨਿੱਕੀ ਰਹਿ ਗਈ ਮੇਰੀ।
ਹੈਂ, ਲੈ ਹਾਂ, ਰੱਬ ਖੁਸ਼ ਰੱਖੇ ਮੇਰੀ ਭੈਣ ਨੂੰ, ਠੀਕ ਆ। ਹਾਂ, ਓਕੇ ਬ੍ਰਦਰ, ਓਕੇ।
ਮਾਨੀ ਭਾਬੀ ਨੂੰ ਨਾਲੇ ਲੈ ਜਾਓ। ਉਹ ਮੈਂ ਚੱਲੇ ਪੱਠੇ।
ਪੰਜਾਬ ਵਾਲੇ।
ਓਕੇ।